ਰਾਤ ਨੂੰ ਬਾਉ ਦਾ ਆਪਣੇ ਜਾ ਚੱਕੀਆ ਬਹਾ ਦੇ ਜਾ ਇਹੇ ਵੱਡਾ ਹਮਲਾ ਹਰ ਸਿਮਰਤ ਬਾਦਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਬੋਲੇ ਕਿ ਸਬਕਾ ਕੇਂਦਰੀ ਮੰਤਰੀ ਹਰ ਸਿਮਰਤ ਬਾਦਲ ਪਿਛਲੇ ਦਿਨੀ ਬਠਿੰਡਾ ਹਲਕੇ ਦੇ ਪਿੰਡ ਪੀਰ ਕੋਟ ਦੇ ਵਿੱਚ ਸਬੋਧਨ ਕਰ ਰਹੇ ਸੀ 23 ਮਈ ਨੂੰ ਇਹ ਪ੍ਰਧਾਨ ਮੰਤਰੀ ਨੇ ਲੋਕ ਸਭਾ ਚੋਣਾਂ ਦੇ ਮੱਦੇ ਨਜ਼ਰ ਪਟਿਆਲਾ ਦੇ ਵਿੱਚ ਰੈਲੀ ਕੀਤੀ ਸੀ ਨਤੀਜਾ ਹਰ ਸਿਮਰਤ ਨੇ ਪ੍ਰਧਾਨ ਮੰਤਰੀ ਮੋਦੀ ਤੇ ਇਹ ਵੱਡਾ ਇਲਜ਼ਾਮ ਲਗਾਇਆ ਸਰਕਾਰ ਕੱਠੀ ਹੋਈ ਹੈ ਧੱਕ ਗੁੰਡੀਆਂ ਨੂੰ ਦਬਾਉਣ ਵਾਸਤੇ ਕਦੇ ਮਨੀਪੁਰ 'ਚ ਸਾਡੇ ਤ੍ਰਿਸ਼ਣ ਭਾਈਚਾਰੇ ਨੂੰ ਤੇ ਜੋਤਾ ਚਾਚਾ ਕਦੇ ਸਾਡੇ ਮੁਸਲਮਾਨ ਭਾਈਚਾਰੇ ਨੂੰ ਕਨਾਸਾ ਮਾਕੇ ਵਿੰਮਗਲ ਸੁੱਤਰ ਖੋ ਕੇ ਆਏ ਨੂੰ ਦਾ ਹੂ ਹੋਗਾ ਕਦੇ ਸਾਡੇ ਸੇਖ ਕਿਸਾਨਾਂ ਨੂੰ ਇਹਨਾਂ ਨੂੰ ਆਤਮਪੰਥੀ ਵਖਵਾਦੀ ਹਰ ਪੱਖੋਂ ਘੱਟ ਦਿੱਤੀਆਂ ਨੂੰ ਦਬਾਇਆ ਜਾ ਰਿਹਾ ਡਰਾਇਆ ਜਾ ਰਿਹਾ ਤੇ ਵੋਟਾਂ ਦੀ ਰਾਜਨੀਤੀ ਕਰਕੇ ਹਮਨ ਸ਼ਾਂਤੀ ਤੋਂ ਪੰਨ ਦਿੱਤਾ ਜਾ ਰਿਹਾ ਪਤਾ ਨਹੀਂ ਇਹ ਪ੍ਰਧਾਨ ਮੰਤਰੀ ਨੂੰ ਆਉਂਦਾ ਪਹੁੰਚਾ ਚੀ ਕੀ ਆ ਗਏ ਜਾਓ ਸੋ ਮੈਂ ਬੇਨਤੀ ਕਰਦੀ ਹਾਂ ਆਓ ਇਸ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ ਜਿਹੜੀ ਖੇਤਰੀ ਪਾਰਟੀ ਦਾ ਸਭ ਕੁਝ ਪੰਜਾਬ ਤਾਈ ਸੀਮਤ ਹੈ ਨਾ ਹਰਿਆਣੇ ਤੋਂ ਵੋਟਾਂ ਲੈਣੀਆਂ ਨਾ ਦਿੱਲੀ ਤੋਂ ਤੇ ਨਾ ਰਾਜਸਥਾਨ ਤੋਂ ਇਹਨਾਂ ਦਾ ਚੋਣ ਮੈਨੀਫੈਸਟੋ ਦੇਖੋ ਦੋਹਾਂ ਦਾ ਪੰਜਾਬ ਦਾ ਨਾਂ ਤੱਕ ਨਹੀਂ ਤੇ ਸਾਡਾ ਦੇਖੋ ਸਿਰਫ ਪੰਜਾਬ ਦੇ ਹੱਕਾਂ ਦੀ ਗੱਲ ਹੈ ਪੰਜਾਬੀਆਂ ਦੀ ਗੱਲ ਹੈ ਉਹ ਪੰਜਾਬ ਜਿੱਥੇ ਗੁਲਦਸਤੇ ਦੀ ਤਰ੍ਹਾਂ ਸਾਰਿਆਂ ਦਾ ਸਤਿਕਾਰ ਬਾਦਲ ਸਾਹਿਬ ਨੇ ਕੀਤਾ ਤੇ ਸਾਡੇ ਧਰਮ ਨੇ ਚੌਵਰਨਾ ਕੋ ਸਾਂਝਾ ਹਰੇਕ ਨੂੰ ਨਾਲ ਲੈ ਕੇ ਚਲੇ ਕਦੇ ਪੱਖਪਾਤ ਨਹੀਂ ਕੀਤਾ ਜੇ ਸਾਡੇ ਮੁਸਲਮਾਨ ਭਾਈਚਾਰੇ ਨੇ ਆ ਕੇ ਕਿਹਾ ਵੀ ਕਬਰਿਸਤਾਨਾ ਵਾਸਤੇ ਦੇ ਦਿਓ ਫਿਰ ਤੁਹਾਨੂੰ ਕਬਰਿਸਤਾਨਾ ਵਾਸਤੇ ਵੀ ਦਿੱਤਾ ਜੇ ਤੁਹਾਡੇ ਇੰਨੇ ਵੱਡੇ ਮਸਲੇ ਨੇ ਇਹਨਾਂ ਨੇ ਤਾਂ ਕੁਝ ਹੱਲ ਕੀਤੇ ਨਹੀਂ ਜੇ ਸਾਡਾ ਨੰਬਰ ਆਊਗਾ ਤਾਂ ਉਹ ਵੀ ਹੱਲ ਕਰਾਂਗੇ ਜੇ ਤੁਸੀਂ ਸਾਨੂੰ ਤਾਕਤ ਦੋਗੇ ਸੇਵਾ ਦਾ ਮੌਕਾ ਬਖਸ਼ੋਗੇ ਤਾਂ ਹੀ ਹਲ ਕਰਨ ਜੋਕੇ ਹੋਵਾਂਗੇ ਕਿਉਂਕਿ ਤਾਕਤ ਤੁਹਾਡੇ ਹੱਥ ਵਿੱਚ ਹੁੰਦੀ ਹੈ ਤੁਸੀਂ ਸਰਕਾਰਾਂ ਬਣਾਉਂਦੇ ਹੋ ਆਪ ਤੇ ਵੋਟ ਦੇ ਰਹੇ ਹੋ ਤੇ ਮੈਂ ਆਸ ਕਰਦੀ ਹਾਂ ਤੁਸੀਂ ਤਾਕਤ ਵਰਤੋ ਜਿਨ੍ਹਾਂ ਨੇ ਝੂਠ ਮਾਰਿਆ ਉਹਨਾਂ ਨੂੰ ਸਬਕ ਸਿਖਾਓ ਕਿ ਝੂਠ ਦੀ ਰਾਜਨੀਤੀ ਨਹੀਂ ਚੱਲੂਗੀ ਜੇ ਤੁਹਾਨੂੰ ਬਿਠਾ ਸਕਦੇ ਆ ਤੇ ਜੇ ਪੂਰੇ ਨਹੀਂ ਉਤਰੋਗੇ ਤੁਹਾਨੂੰ ਲਾ ਵੀ ਸਕਦੇ ਆ ਨਹੀਂ ਤਾਂ ਜਿਹੜਾ ਹੋਊਗਾ ਨਵਾਂ ਲਾਰਾ ਲਾ ਕੇ ਤੁਰ ਜਾਊਗਾ ਵੋਟ ਲੈ ਕੇ ਤੇ ਪੰਜਾਬ ਦਾ ਹਾਲ ਤੇ ਜਿਹੜਾ ਹੈਗਾ ਸੋ ਹੈਗਾ सो so, मैं आस कर दिया कि जिथे आप तीनों पार्टियां दे खिलाफ लड़ रहे हैं कले खड़े असूलों से सिद्धांत है कि वर्कर बन के, नहीं, बन के वोट पाओ, पहली तरीक अपनी भी पाओ ते चार होर पाओ क्योंकि जे झूठे सारे कट्ठे हो सकते ने फिर पंजाब के लोगों होना पवेगा कि झूठ की राजनीति हम च नहीं चलूगी ना झूठे लारे चलन गए ना झूठे झांसे चलन ਕਦ ਸੱਚਲੀ ਤਖੜੀ ਆਉਗੀ ਤੇ ਪੰਜਾਬ ਦੇ ਖਜ਼ਾਨੇ ਵਿੱਚੋਂ ਪੰਜਾਬੀਆਂ ਦੀ ਤਕਲੀਫ ਦੂਰ ਕਰਨ ਵਾਸਤੇ ਪੈਸਾ ਖਰਚਿਆ ਜਾਊਗਾ ਨਾ ਕਿ ਦਿੱਲੀ ਬੈਠੇ ਸਾਡੇ ਉਥੇ ਅਲਾ ਕਮਾਂਡ ਉਹਨਾਂ ਦੇ ਇਸ਼ਾਰਿਆਂ 'ਤੇ ਨੱਚ ਕੇ ਪੰਜਾਬ ਦਾ ਖਜ਼ਾਨਾ ਲੁੱਟ ਲੁੱਟ ਕੇ ਆਪਦੀ ਕੁਰਸੀ ਦੇ ਖਾਤੇ ਨੂੰ ਚਮਕਾਉਣ ਵਾਸਤੇ